ਅਪਣੇ ਕਿਤੇ ਨਾ ਸਾਰੇ ਹੋਰ ਜਿਹੜੇ ਪਾਣੀਆਂ ਦੇ ਰਾਖੇ ਜੁਗ ਜਗਹ ਧਰਨ ਦਿੰਦੇ ਹੁੰਦੇ ਸੀ ਪਾਣੀਆਂ ਦੇ ਰਾਖੇ ਸੀ ਅੱਗੇ ਬੁੱਢੇ ਨਾਲੇ ਤੇ ਬੈਹ ਕੇ ਕਦੇ ਕਿਤੇ ਬੈਹਨੇ ਕਦੇ ਕਿਤੇ ਵੇ ਬਿਤੇ ਨੇ ਉਹ ਉਹਨਾਂ ਚ ਮਿਲਿਆ ਕੋਈ ਤੋਂ ਮਾਨ ਸਾਹਿਬ ਅਸੀਂ ਤਾਂ ਉੱਥੇ ਖੜੇ ਆ ਅਸੀਂ ਕਿਤੇ ਭਜਣ ਵਾਲੇ ਨਾ ਭਜ ਗਏ ਲਿੱਟੜ ਆ ਕੇ ਪੰਜਾਬ ਲਈ ਖੜੇ ਆ ਤੇ ਖੜੇ ਰਹਿਾਂਗੇ ਪਰ ਤੇਰੇ ਜਿਦਮ ਹੈ ਸਜਣਾ ਉਹ ਇੱਥੇ ਸੀ ਨਹੀਂ ਹੈਗੇ ਨਾ ਏਸੀ ਵਾਲੀਆਂ ਟਰਾਲੀਆਂ ਨਹੀਂ ਹੈਗੀਆਂ ਇੱਥੇ ਸੋ ਆਹ ਗੱਲ ਤੱਕ ਟਟਫਟੇ ਉੱਪਰ ਨਹੀਂ ਚਾਹੀਦੀ। ਕੋਈ ਇੱਕ ਬਿਆਨ ਹੀ ਚਲੋ ਆਜੇ ਹੱਕ ਤੇ ਨੂੰ। ਮੇਰਾ ਤੁਹਾਨੂੰ ਥੋੜੀ ਸਾਰੀ ਸਰਕਾਰ ਨੂੰ ਚੈਲੰਜ ਆ। ਜੇ ਦਾਮਾ ਥੋੜੇ ਚ ਵਲੀਪੁਰ ਪਿੰਡ ਜਿੱਥੋਂ ਬੁੱਢਾ ਦਰਿਆ ਸਤਲੁਜ ਦੇ ਵਿੱਚ ਡਿੱਗਦਾ ਹੈ। ਉੱਥੇ ਆ ਕੇ ਇੱਕ ਬੂੰਦ ਪਾਣੀ ਉਹ ਬੁੱਢੇ ਦਰਿਆ ਦੇ ਵਿੱਚੋਂ ਪੀ ਲੋ। ਮੈਂ ਮੰਨ ਜੂਗਾ ਵੀ ਤੁਸੀਂ ਵਾਕਈ ਪੰਜਾਬਦਰਦੀ ਆ। ਸੋਡਾ ਸੰਭ ਸੀ ਚਲ ਪੀ ਲੇ ਸੋਡਾ ਕੋਈ ਮੰਤਰੀ ਪੀ ਲੇ ਸੋਡਾ ਕੋਈ ਚਹੇਤਾ ਪੀ ਲੇ ਜੇ ਸੁਣਾ ਕੋਈ ਭਗਤ ਪੀ ਲੇ ਜਿਹੜਾ ਕੈਮੀਕਲ ਜਿਹੜਾ ਜ਼ਹਿਰਾਂ ਪਾ ਕੇ ਤੁਸੀਂ ਪੰਜਾਬ ਤੇ ਰਾਜਸਥਾਨ ਦਾ 3 ਕਰੋੜ ਬੰਦਾ ਮਾਰ ਰਹੇ ਹੋ ਉਹਨਾਂ ਇੰਡਸਟਰੀਆਂ ਦੇ ਹੱਕ ਚ ਭੁਗਤ ਰਹੇ ਹੋ ਮੇਰਾ ਚੈਲੰਜ ਆ ਲੈ ਮਨਜੂਰ ਕਰ ਜਾ ਮਾਨ ਸਾਹਿਬ ਤੁਸੀਂ ਉੱਥੇ ਆ ਕੇ ਗਲਾਸ ਭਰ ਕੇ ਪਾਣੀ ਪੀ ਲਿਓ ਗੁੱਡੇ ਦਰਿਆ ਦੇ ਵਿੱਚੋਂ ਕਹਦਾ ਵੀ ਇਹ ਪਾਣੀ ਸਾਫ਼ ਆ ਲੈ ਮੈਂ ਪੀ ਲਿਆ ਮੇਰੇ ਪਰਿਵਾਰ ਨੇ ਪੀ ਲਿਆ ਮੇਰੇ ਭਗਤਾਂ ਨੇ ਪੀ ਲਿਆ ਮੇਰੇ ਮੰਤਰੀਆਂ ਨੇ ਪੀ ਲਿਆ ਮੇਰੇ ਐਮਐਲਏ ਨੇ ਪੀ ਲਿਆ ਸਾਰਾ ਪੰਜਾਬ ਇਹ ਪਾਣੀ ਪੀਵੇ ਮੈਂ ਪਿਓ ਦਾ ਪੁੱਤ ਨੀਜੀਤ ਮਾਨਸਾਬ ਤੁਹਾਡੇ ਖਿਲਾਫ ਜਾਂ ਸੁੱਡੀਆਂ ਜਿਹੜੀਆਂ ਗਲਤ ਨੀਤੀਆਂ ਦੇ ਖਿਲਾਫ ਇੱਕ ਵੀ ਸ਼ਬਦ ਕਦੇ ਬੋ르 ਜਾਂ ਲੈ ਜੇ ਸੁੱਡਿ ਚ ਹੈਗੀ ਹਿੰਮਤ ਤਾਂ ਮੇਰਾ ਚੈਲੰਜ ਕਬੂਲ ਕਰ ਲਓ ਆਓ ਕੱਲ ਨੂੰ ਬਲੀਪੁਰ ਵੱਡੇ ਦਰਿਆ ਦੇ ਉੱਤੇ ਜੇ 6-3 ਤਰੀਕ ਨੂੰ ਲੁਧਿਆਣੇ ਇਕੱਠ ਰੱਖਿਆ ਸੀਗਾ ਵੱਡੇ ਦਰਿਆ ਨੂੰ ਬੰਦ ਕਰਨ ਦੇ ਲਈ ਤੇ ਤੁਸੀਂ ਪੁਲਿਸ ਛਾਉਣੀ ਬਣਾਇਆ ਲੁਧਿਆਣਾ ਸੋ ਉੱਥੇ ਸਾਡੇ ਬੰਦੇ ਵੀ ਕੁੱਟੇ ਬੁੜੀਆਂ ਤੱਕ ਨੂੰ ਕੁੱਟਿਆ ਤੇ ਬਰਾਬਰ ਤੁਸੀਂ ਪ੍ਰਵਾਸੀਆਂ ਦੀ ਸਟੇਜ ਲਵਾਈ ਸੋਡੇ ਪੁਲਿਸ ਪ੍ਰਸ਼ਾਸਨ ਸੋਡੇ ਕਹਿਣ ਤੇ ਉਹਦੇ ਟਕਰਾਅ ਕਰਾਉਣ ਦੀ ਮਾਨਸਾ ਨਾਲ ਤੇ ਸਾਨੂੰ ਫੜ ਲਿਆ ਗਿਆ ਉੱਥੇ ਪਹੁੰਚਣ ਤੱਕ ਨਹੀਂ ਦਿੱਤਾ ਗਿਆ ਡਰਾਮੇ ਛੱਡ ਦੇ ਮਾਨਸਾਹ ਡਰਾਮੇ ਛੱਡ ਦੇ ਅਗਲੀ ਗੱਲ ਤੁਹਾਨੂੰ ਮੈਂ ਇੱਕ ਹੋਰ ਕਹਿਣਾ ਚਾਹੁੰਦਾ ਪੰਜਾਬੀਓ ਧਿਆਨ ਦਿਓ ਇਹ ਮਸਲੇ ਕਿ ਇਹ ਇਨਸਾਨ ਕਿਵੇਂ ਪੰਜਾਬ ਨਾਲ ਧੋਖਾ ਕਰ ਰਿਹਾ ਕਿਵੇਂ ਪੰਜਾਬ ਨੂੰ ਗਮਰਾ ਕਰ ਰਿਹਾ ਪਹਿਲੀ ਗੱਲ ਤਾਂ ਇੱਕ ਪਾਸੇ ਤਾਂ ਮਾਨ ਸਾਹਿਬ ਕਹਿ ਰਹੇ ਆ ਮੁੱਖ ਮੰਤਰੀ ਜਨਾਬ ਕਹਿ ਰਹੇ ਆ ਕਿ ਹਾਈ ਕੋਰਟ ਦਾ ਵੀ ਆਰਡਰ ਲੈ ਆ ਕੇ ਦਿਖਾਓ ਤੇ ਮੈਂ ਮੰਨ ਜੂਗਾ ਇਹਦਾ ਮਤਲਬ ਵੀ ਜੇ ਹਾਈ ਕੋਰਟ ਨੇ ਕਹਿਤਾ ਵੀ ਪਾਣੀ 4500 ਕਿਊਸਕ ਪਾਣੀ ਹੋਰ ਦੇਣਾ ਹਰਿਆਣੇ ਨੂੰ ਤਾਂ ਮਾਨ ਸਾਹਿਬ ਕਹਿੰਦੇ ਸੀ ਮੰਨ ਜਾਂਗੇ ਇਹਦਾ ਮਧਿ ਮੰਨੀ ਬੈਠਿਓ ਵੀ ਕੋਈ ਗੱਲ ਨਹੀਂ ਹਾਈ ਕੋਰਟ ਦਾ ਆਰਡਰ ਆਹਦੇ ਛੱਡ ਦਿਆਂਗੇ ਦੂਜੀ ਗੱਲ ਤੁਸੀਂ ਉੱਥੇ ਧਰਨਾ ਲਾ ਕੇ ਪੁਲਿਸ ਦਾ ਪਹਿਰਾ ਬਿਠਾ ਕੇ ਪਾਣੀ ਨਹੀਂ ਰੋਕ ਸਕਦੇ ਇਹਦਾ ਤੁਸੀਂ ਇੱਕ ਹੋਰ ਮੌਕਾ ਦੇ ਰਹੇ ਹੋ ਸੈਂਟਰ ਨੂੰ ਦਿੱਲੀ ਨੂੰ ਬੀਜੇਪੀ ਦੀ ਸਰਕਾਰ ਨੂੰ ਕਿ ਕੱਲ ਨੂੰ ਉੱਥੇ ਉਹ ਆਰਮੀ ਲਾ ਕੇ ਸੀਆਰਪੀਫ ਲਾ ਕੇ ਸੀਆਈਐਸਫ ਲਾ ਕੇ ਸੋਡੀ ਧੌਣ ਤੇ ਗੋਡਾ ਰੱਖ ਕੇ ਪਾਣੀ ਛੱਡ ਕੇ ਲੈ ਜਾਣਗੇ ਕਿਉਂ ਕਿ ਕਿਉਂਕਿ ਕੰਟਰੋਲ ਆ ਜਿਹੜਾ ਡੈਮ ਦਾ ਉਹ ਸੈਂਟਰ ਕੋਲੇ ਉਹ ਬੀਜੇਪੀ ਕੋਲੇ ਆ ਉਹ ਬੀਵੀਐਮਬੀ ਕੋਲੇ ਆ ਉਹ ਬੀਵੀਐਮਬੀ ਜਿਹਦੇ ਵਿੱਚੋਂ ਪੰਜਾਬ ਨੂੰ ਬਿਲਕੁਲ ਪਾਸੇ ਢੁਕਾ ਕੇ ਮਾਰਿਆ ਅਗਲੇ ਨੇ ਤਿੰਨ ਸਾਲ ਆਪਾਂ ਸੁੱਤੇ ਪਏ ਰਹੇ ਨਾ ਕੋਈ ਹਾਈ ਕੋਰਟ ਨਾ ਕੋਈ ਸੁਪਰੀਮ ਕੋਰਟ ਨਾ ਤੁਹਾਡਾ ਏਜੀ ਨਾ ਕੋਈ ਲੜਿਆ ਜਾ ਕੇ ਨਾ ਕੋਈ ਖੜਿਆ ਨਾ ਕਰੇ ਪੈਰਾ ਦਿੱਤਾ ਹੁਣ ਜਾ ਕੇ ਲੋਕਾਂ ਨੂੰ ਲਿਜਾ ਕੇ ਉੱਥੇ ਪਹੁੰਚ ਗਏ ਲੋ ਜੀ ਮੈਂ ਆ ਗਿਆ ਜੀ ਐਂ ਪਾਣੀ ਕਿਵੇਂ ਲੈ ਜਾਓਗੇ ਬੂੰਦ ਨਹੀਂ ਜਾਣ ਦਿੰਦੇ ਕਿਹੜੇ ਡਰਾਮੇ ਕਰ ਰਹੇ ਹੋ ਜਨਾਬ ਆ ਦੂਜੇ ਪਾਸੇ ਤੁਸੀਂ ਕੀ ਕਰ ਰਹੇ ਹੋ ਕਹਿੰਦੇ ਜੀ ਰਾਜਸਥਾਨ ਨੂੰ ਅਸੀਂ ਪਾਣੀ ਦੇਵਾਂਗੇ ਜੀ ਕਿਉਂ ਉੱਥੇ ਜੀ ਆਰਮੀ ਲੱਗੀ ਹੋਈ ਆ ਕਹਿੰਦੇ ਬਾਰਡਰ ਤੇ ਉਹ ਭਲੇ ਮਾਨਸੋ ਉਹ ਮਹਾਪੁਰਸ਼ੋ ਉਹ ਡਰਾਮੇ ਬਾਜੋ ਫੌਜ ਕੋਲੇ ਹਜ਼ਾਰਾਂ ਕੈਂਟਰ ਭਰੇ ਹੁੰਦੇ ਆ ਪਾਣੀ ਦੇ ਆਪਣੇ ਕੈਂਟਰ ਟੈਂਕ ਪਾਣੀ ਦੇ ਭਰ ਕੇ ਫੌਜਾਂ ਦੇ ਕੋਲੇ ਰੱਖਦੀ ਐ ਆ ਫੌਜ ਸੋਡਾ ਕੈਮੀਕਲ ਵਾਲਾ ਪਾਣੀ ਨਹੀਂ ਪੀਊਗੀ ਇਹਦਾ ਜੰਗ 'ਚ ਮਰਨਾ ਅਸੀਦ ਹੋਣਾ ਕੋ ਗੋਲੀ ਨਾਲ ਅਸੀਦ ਹੋਣਾ ਵੱਡ ਗੱਲ ਐ ਉਹ ਕੋਈ ਜਾਵੇ ਜਾਣ ਕੇ ਇਹਦੀ ਨਾ ਜਾਵੇ ਆ ਜਿਹੜਾ ਪਾਣੀ ਸੋਡੇ ਬੁੱਢੇ ਦਰਿਆਵਾਂ 'ਚ ਸਤਲੁਜ ਚ ਪੈਂਦਾ ਐ ਤੇ ਹਰੀ ਕੇ ਪਤਰੋਂ ਨਹਿਰ ਨਿਕਲਦੇ ਰਾਜਸਥਾਨ ਨੂੰ ਜਾਂਦੀ ਹੈ ਇੰਦਰਾ ਗਾਂਧੀ ਨਹਿਰ ਇਹ ਪਾਣੀ ਪੀਗ ਤਾ ਉਹ ਨਾਲ ਦੀ ਨਾਲ ਹੀ ਫੌਜ ਦਾ ਕੰਮ ਹੋ ਜੂ ਛੋੜਾ ਆ ਪਾਣੀ ਪੀਣਗੇ ਇਹ ਡਰਾਮਾ ਛੱਡੋ ਪਹਿਲੇ ਕੁਲਕ ਪਾਣੀ ਨਹੀਂ ਜਾਂਦਾ ਉਹਨਾਂ ਕੋਲੇ ਆਪਣੇ ਪਾਣੀ ਦਾ ਪ੍ਰਬੰਧ ਹੁੰਦਾ ਪਰ ਇਹ ਵੀ ਤੈਨੂੰ ਇੱਕ ਸੈਂਟਰ ਦੇ ਕਿਸੇ ਮੰਤਰੀ ਦਾ ਫੋਨ ਆਇਆ ਉਹਦੇ ਕਹਿਣ ਤੇ ਤੂੰ ਮੰਨ ਗਿਆ ਵੀ ਹਾਂ ਅਸੀਂ ਪਾਣੀ ਛੱਰ ਦਿਆਂਗੇ ਤੇ ਇਹ ਤੇਰੀ ਗੱਲ ਨੇ ਪੱਕ ਜਾਣਾ ਮੇਰੀ ਗੱਲ ਚੇਤੇ ਰੱਖੀ ਇਹ ਪਾਣੀ ਉਹਨਾਂ ਨੇ ਇਸ ਤਰੀਕੇ ਨਾਲ ਲੈ ਜਾਣਾ ਹੈ ਇੱਕ ਪਾਸੇ ਕਹਿੰਦਾ ਜੀ ਮੈਂ ਤਾਂ ਲਾਈ ਲੜਨ ਨੂੰ ਤਿਆਰ ਐ ਮੈਂ ਹਰਿਆਣੇ ਨੂੰ ਪਾਣੀ ਨਹੀਂ ਦੇਣਾ ਦੂਜੇ ਪਾਸੇ ਕਹਿੰਦਾ ਜੀ ਫੌਜ ਸਾਡੀ ਉੱਥੇ ਖੜੀ ਐ ਉਹ ਬਹਾਨਾ ਫੌਜ ਦਾ ਇਧਰ ਸੈਂਟਰ ਦੇ ਕਿਹਾ ਗਿਆ ਸੋ ਡਰਾਮੇਬਾਜ਼ੀ ਛੱਡੋ ਤੁਸੀਂ ਮਤਾਂ ਪਾਸ ਕੀਤਾ ਮੈਂ ਪੰਜਾਬ ਦੇ ਲੋਕਾਂ ਨੂੰ ਇਹ ਗੱਲ ਕਹਿਣੀ ਚਾਹੁੰਦਾ ਕਿ ਪੰਜਾਬ ਦੇ ਲੋਕੋ ਗੱਲ ਨੂੰ ਸਮਝੋ ਯਾਰ ਅੰਨੇ ਭਗਤ ਬਣ ਕੇ ਉੱਥੇ ਖੜੇ ਆ ਮਾਨ ਸਾਹਿਬ ਜਿੰਦਾਬਾਦ ਇਨਕਲਾਬ ਜਿੰਦਾਬਾਦ ਮਾਨ ਸਾਹਿਬ ਤੇਰੀ ਸੋਚ ਤੇ ਪਹਰਾ ਦੇ ਆਂ ਘੋਕ ਕੇ ਸੋਚ ਕਿਹੜੀ ਆ ਯਾਰ ਕਿਹੜੀ ਸੋਚ ਤੇ ਖੜੇ ਆ ਇਹ ਬੰਦੇ ਯਾਰ ਇਹਨਾਂ ਨੇ ਮਤਾ ਪਾਸ ਕੀਤਾ 12 13 ਮਤੇ ਪਏ ਇਹ ਜੇ ਵਿਧਾਨ ਸਭਾ ਦੇ ਕਿਸੇ ਮਤੇ ਦੀ ਕੋਈ ਬੁਖਤ ਨਹੀਂ ਇੱਥੇ ਕੋਈ ਹਿੰਮਤ ਆ ਮਤਾਂ ਨੂੰ ਨਹੀਂ ਪੁੱਛਦਾ ਕੋਈ ਸੈਂਟਰ ਹੈ ਇਹ ਜੇ ਮਤਾਂ ਨੂੰ ਨਹੀਂ ਜਾਣਦੇ ਜਿਹੜੇ ਇਹ ਜੇ ਮਤੇ ਲੈ ਕੇ ਆਉਂਦੇ ਆ ਦੂਜੀ ਗੱਲ ਉਹ ਮਤੇ ਦੇ ਵਿੱਚ ਇਹਨਾਂ ਦੇ ਸਪੀਕਰ ਕੁਲਤਾਰ ਸਿੰਘ ਸੰਧਮਾਨ ਦੇ ਮਤੇ ਪੜਿਆ ਧਿਆਨ ਨਾਲ ਮਤੇ ਸੁਣਿਓ ਇਹ ਮੰਨੇ ਆ ਕਿ ਹਾਂ ਜਿਹੜਾ ਪਾਣੀ 4000 ਕਿਊਸਕ ਜਾ ਰਿਹਾ ਹੈ ਜਾਂ ਉਦੋਂ ਪਹਿਲਾਂ ਹਰਿਆਣੇ ਨੂੰ ਪਾਣੀ ਜਾ ਰਿਹਾ ਸੀ ਜਾਂ ਰਾਜਸਥਾਨ ਨੂੰ ਪਾਣੀ ਜਾ ਰਿਹਾ ਜਾਂ ਦਿੱਲੀ ਨੂੰ ਪਾਣੀ ਜਾ ਰਿਹਾ ਜਾਂ ਜੰਮੂ ਕਸ਼ਮੀਰ ਨੂੰ ਪਾਣੀ ਜਾ ਰਿਹਾ ਠੀਕ ਆ ਉਹ ਪਾਣੀ ਅਸੀਂ ਸਹਿਮਤ ਆ ਉਹ ਪਾਣੀ ਐਂ ਜਾਂਦਾ ਰਹੂਗਾ ਪਰ ਸਾਡੇ ਕੋਲ ਹੋਰ ਦੇਣ ਨੂੰ ਪਾਣੀ ਹੈ ਨਹੀਂ ਇਦਾਂ ਮਗਰੋਂ ਤੁਸੀਂ ਇਸ ਗੱਲ ਤੇ ਮੋਹਰ ਲਾਤੀ ਪੱਕਾ ਕਰਤਾ ਇਸ ਗੱਲ ਨੂੰ ਕਿ ਜਿਹੜਾ ਪਾਣੀ ਜਾ ਰਿਹਾ ਪਹਿਲਾਂ ਉਹ ਸਹੀ ਜਾ ਰਿਹਾ ਹੈ ਮਾਨ ਸਾਹਿਬ ਕਦੇ ਵੀ ਪੰਜਾਬੀ ਇਸ ਗੱਲ ਦੇ ਹੱਕ 'ਚ ਨਹੀਂ ਰਹੇ ਵੀ ਸਾਡਾ ਪਾਣੀ ਕਿਸੇ ਵੀ ਸਟੇਟ ਕਿਸੇ ਵੀ ਸੂਬੇ ਨੂੰ ਬਾਹਰ ਜਾਣਾ ਚਾਹੀਦਾ ਇਸੇ ਗੱਲ ਪਿੱਛੇ ਤੁਹਾਡੇ ਯਾਦ ਹੋਣਾ ਜਦੋਂ ਰਜੀਵ ਲੌਂਗੋਵਾਲ ਸਮਝੌਤਾ ਹੋਇਆ ਸੀ ਤਾਂ ਲੋਂਗੋਵਾਲ ਦੀ ਉਦੋਂ ਬਾਅਦ ਮੌਤ ਹੋ ਗਈ ਸੀਗੀ ਉਹਦੀ ਗੋਲੀ ਮਾਰ ਕੇ ਨੂੰ ਮਾਰ ਦਿੱਤਾ ਗਿਆ ਸੀ ਗੋਲੀਆਂ ਮਾਰ ਕੇ ਉਹ ਇਸ ਗੱਲ ਦੇ ਪਿੱਛੇ ਰੌਲਾ ਪਿਆ ਸੀ ਕਿ ਇਹਦਾ ਰਜੀਵ ਲੋਂਗਵਾਲਸ ਨਹੀਂ ਹੱਥ ਦੇ ਵਿੱਚ ਹਰਚੰਦ ਸਿੰਘ ਲੋਂਗੋਵਾਲੇ ਮੰਨ ਕੇ ਆਏ ਸੀ ਵੀ ਹਾਂ ਅਸੀਂ ਇਹ ਪਾਣੀ ਦੇਣ ਨੂੰ ਤਿਆਰ ਹਾਂ ਕੋਈ ਵੀ ਪੰਜਾਬੀ ਜਿਹੜਾ ਇਸ ਗੱਲ ਨੂੰ ਸਮਝਦਾ ਨਾ ਉਹ ਕਿਸੇ ਕਮੇਟੀ ਦੇ ਹੱਕ 'ਚ ਹੈ ਨਾ ਉਹ ਕਿਸੇ ਟ੍ਰਿਬਿਊਨਲ ਦੇ ਹੱਕ 'ਚ ਆ ਵੀ ਕੋਈ ਟ੍ਰਿਬਿਊਨਲ ਬਣਨਾ ਚਾਹੀਦਾ ਕੋਈ ਕਮੇਟੀ ਬਣਨੀ ਚਾਹੀਦੀ ਹੈ ਜਿਹੜਾ ਪੰਜਾਬੀ ਨੂੰ ਸਮਝ ਆ ਵੀ ਇਹ ਪਾਣੀ ਦੇ ਉੱਤੇ ਸਿਰਫ ਤੇ ਸਿਰਫ ਰੇਪ੍ਰੀਜੈਂਸ ਸੁਧਾਰ ਦੇ ਮੁਤਾਬਕ ਪੰਜਾਬ ਦਾ ਹੱਕ ਹੈ। ਨਾ Rajasthan ਦਾ, ਨਾ Haryana ਦਾ। ਨਾ Delhi ਦਾ ਤੇ ਨਾ ਕਿਸੇ Jammu Kashmir ਦਾ। ਸਿਰਫ ਤੇ ਸਿਰਫ ਅਪਰ ਸਟੇਟ ਆ, ਰੇਪ੍ਰੀਜੈਂਸ ਸਟੇਟ ਜਿਹੜੀ ਹਿਮਾਚਲ ਤੇ ਲੋਅਰ ਸਟੇਟ ਹੇਠਲੀ ਸਟੇਟ ਸਾਡੀ ਪੰਜਾਬ। ਜਿੱਥੇ ਪੰਜਾਬ ਇਹ ਪਾਣੀ ਆ ਕੇ ਨੁਕਸਾਨ ਕਰਦਾ। ਤੁਸੀਂ ਇਸ ਗੱਲ ਨੂੰ ਮੰਨ ਚੁੱਕੇ ਹੋ ਨਾ ਮਤਿਆਂ ਦੇ ਵਿੱਚ ਵੀ ਹਾਂ। ਮਾਨਵਤਾਰੇ ਆਧਾਰ ਤੇ ਅਸੀਂ ਪਾਣੀ ਦੇਣ ਨੂੰ ਤਿਆਰ ਆਂ ਜੀ ਤੂੰ ਮਾਨ ਸਾਹਿਬ ਤੁਸੀਂ ਮੈਂ ਤੁਹਾਨੂੰ ਇੱਕ ਬੇਨਤੀ ਕਰਨਾ ਚਾਹੁੰਨਾ ਤੁਸੀਂ ਬਹੁਤ ਵੱਡੇ ਵੱਡੇ ਦਮਕਸ਼ੇ ਮਾਰਦੇ ਹੋ ਬਹੁਤ ਵੱਡੀਆਂ ਵੱਡੀਆਂ ਗੱਲਾਂ ਕਹਾਣੀਆਂ ਚੁਟਕਲੇ ਬਹੁਤ ਕੁਝ ਕਰਦੇ ਹੋ ਉਹਦੇ ਤੰਜ ਕਸਤਾ ਉਹਨੂੰ ਪੰਡਤਾ ਉਹਨੂੰ ਕਰਤਾ ਤੁਸੀਂ ਆਪਣੇ ਆਪ ਨੂੰ ਬਹੁਤ ਘੈਂਟ ਸਮਝਦੇ ਹੋ ਤੁਸੀਂ ਫੈਡਰਲਿਜ਼ਮ ਦੀ ਗੱਲ ਰਾਜਾਂ ਦੇ ਵੱਧ ਅਧਿਕਾਰਾਂ ਦੀ ਗੱਲ ਤੁਹਾਡੇ ਮੂੰਹ ਦੇ ਵਿੱਚੋਂ ਇੱਕ ਵਾਰੀ ਨਿਕਲੀ ਹੈ ਤੁਸੀਂ ਜਿੰਨੀਆਂ ਵੀ ਸੈਂਟਰ ਦੀਆਂ ਨੀਤੀਆਂ ਨੇ ਪਾਲਿਸੀਆਂ ਨੇ ਕਾਨੂੰਨ ਬਣਾਏ ਸੈਂਟਰ ਨੇ ਨਾਲ ਦੀ ਨਾਲ ਇਨ ਬਿਨ ਰੱਤੀ ਭਰਵੀ ਉਹ ਚ ਫਰਕ ਨਹੀਂ ਰੱਖਦੇ ਉਹ ਪੰਜਾਬ 'ਚ ਲਾਗੂ ਕਰ ਰਹੇ ਹੋ ਮੈਂ ਤੁਹਾਨੂੰ ਪੁੱਛਣਾ ਚਾਹਨਾ ਕਿ ਤੁਸੀਂ ਸਿੱਖਿਆ ਨੀਤੀ ਮੈਂ ਪਹਿਲਾਂ ਹੀ ਬਹੁਤ ਵਾਰੀ ਇਹ ਗੱਲ ਕਹੀ ਹੈ ਸਿੱਖਿਆ ਨੀਤੀ ਪੰਜਾਬ ਦੇ ਵਿੱਚ ਸੈਂਟਰ ਦੀ ਜਿਹੜੀ ਸਿੱਖਿਆ ਨੀਤੀ ਸੀ 220 ਉਹਨੂੰ ਤੁਸੀਂ 22 ਦੇ ਜਦੋਂ ਤੁਹਾਡੀ ਸਰਕਾਰ ਬਣਦੀ ਆ ਤੁਸੀਂ ਲਾਗੂ ਕੀਤਾ ਜਦੋਂ ਕਿ ਉਹ ਸਿੱਖਿਆ ਨੀਤੀ ਪੂਰੇ ਦੱਖਣ ਭਾਰਤ ਨੇ ਲਾਗੂ ਨਹੀਂ ਕੀਤੀ ਨਾ ਪੱਛਮੀ ਬੰਗਾਲ ਨੇ ਲਾਗੂ ਕੀਤੀ ਆ ਤੁਸੀਂ ਕਹਿੰਦੇ ਅਸੀਂ ਪੰਜਾਬ ਹਟੇ ਸੀ ਤੁਸੀਂ ਜਿਹੜੀ ਇਸ ਤੋਂ ਇਲਾਵਾ ਪਾਣੀਆਂ ਦੇ ਮੁੱਦੇ ਤੇ ਆਪਾਂ ਗੱਲ ਕਰਦੇ ਆ 21 ਦੇ ਵਿੱਚ ਇਹ BBMP ਦੇ ਵਿੱਚ ਡੈਮ ਸੇਫਟੀ ਐਕਟ ਜਿਹੜਾ ਬਣਦਾ ਹੈ 21 ਦੇ ਵਿੱਚ ਤੁਸੀਂ ਐਮਪੀ ਹੁੰਨੇ ਹੋ ਕਦੇ ਆਵਾਜ਼ ਬੁਲੰਦ ਕੀਤੀ ਤੁਸੀਂ 3 ਸਾਲ ਹੋ ਗਏ ਕਿਸੇ ਹਾਈ ਕੋਰਟ ਕੇ ਸੁਪਰੀਮ ਕੋਰਟ ਦਾ ਅਰੋਪ ਕੀਤਾ ਤੁਸੀਂ ਕਹਿ ਰਹੇ ਹੋ ਕਿ ਅਸੀਂ ਆ ਤੁਸੀਂ ਇੱਥੇ ਸੁਖਪਾਲ ਸਿੰਘ ਖਰੇ ਵਰਗਿਆਂ ਨੇ ਇਹ ਵਾਰ 28 ਸੀਗੀ ਕਿ ਪੰਜਾਬ ਦੇ ਵਿੱਚ ਇੱਕ ਕਾਨੂੰਨ ਬਣਾਉਣਾ ਚਾਹੀਦਾ ਹਿਮਾਚਲ ਦੀ ਤਰ੍ਹਾਂ ਉੱਤਰਾਖੰਡ ਦੀ ਤਰ੍ਹਾਂ ਰਾਜਸਥਾਨ ਦੀ ਤਰ੍ਹਾਂ ਕਿ ਪੰਜਾਬ ਦੇ ਵਿੱਚ ਬਾਹਰਲਾ ਬੰਦਾ ਆ ਕੇ ਜ਼ਮੀਨ ਨਾ ਲੈ ਸਕੇ ਪੰਜਾਬ ਦੀਆਂ ਨੌਕਰੀਆਂ ਪੰਜਾਬਗਾਂ ਨੂੰ ਮਿਲਣੀਆਂ ਚਾਹੀਦੀਆਂ ਅਸੀਂ ਕਿੰਨੇ ਵਾਰੀ ਆਵਾਜ਼ ਬੁਲੰਦ ਕੀਤੀ ਹੋਰ ਬੰਦਿਆਂ ਨੇ ਆਵਾਜ਼ ਬੁਲੰਦ ਕੀਤੀ ਤੁਸੀਂ ਚੁੱਪ ਵੱਟ ਗਏ ਤੁਸੀਂ ਗੱਲ ਕੀਤੀ ਪੰਜਾਬ ਦੀ ਤੁਸੀਂ ਕਹਿੰਦੇ ਅਸੀਂ ਪੰਜਾਬ ਹਤੈਸ਼ੀ ਹਾਂ ਤੁਸੀਂ ਕਹਿੰਦੇ ਪੰਜਾਬ ਦਾ ਜੀ ਇਹ ਤਾਂ ਅਸੀਂ ਹੋਈਦਾ ਜੀ ਇਸਾ ਗੁਰੂਆਂ ਦੇ ਧਰਤੀ ਆ ਜੀ ਅਸਟਾ ਸਾਡੀ ਦਾ ਫਲਸਫਾ ਹੀ ਹੋਰ ਨੇ ਜੀ ਸਾਡੇ ਦਾ ਸਿਧਾਂਤ ਗੁਰੂਆਂ ਵਾਲੇ ਸਰਵਾਧੇ ਪਲਸ ਸਿਧਾਂਤ ਹੈ ਜੀ ਅਸੀਂ ਜੀ ਕਿਵੇਂ ਦੇ ਦਾਂ ਕਿਸੇ ਨੂੰ ਕਹਿ ਦਾਂਗੇ ਕਿ ਬੇਥੇ ਨੌਕਰੀ ਲਓ ਆ ਕੇ ਇੱਥੇ ਆ ਕੇ ਤੁਸੀਂ ਜ਼ਮੀਨ ਨਾਲ ਲਓ ਮਾਨ ਸਾਹਿਬ ਜਦੋਂ ਸਾਡੇ ਕੋਲ ਹੀ ਕੁਝ ਐ ਨਹੀਂ ਪੰਜਾਬ ਕੋਲ ਦੇਣ ਨੂੰ ਕੁਝ ਐ ਨਹੀਂ ਨਾ ਪਾਣੀ ਨਾ ਨੌਕਰੀਆਂ ਸਾਡੇ ਮੁੰਡੇ ਤਾਂ ਚੱਟੇ ਪੀ ਪੇ ਮਰ ਗਏ ਜਾਂ ਮਜਬੂਰੀ ਬਸ ਬਾਹਰਲੇ ਮੁਲਕਾਂ ਨੂੰ ਭੱਜ ਗਏ ਨੌਕਰੀਆਂ ਦੇ ਲਿਆ ਕੇ ਬਿਠਾ ਦੇ ਪਵੰਜ 100 ਦੇ ਵਿੱਚੋਂ 52 55 53 53 53 ਬੰਦੇ ਬਾਹਰਲੇ ਸੂਬਿਆਂ ਦੇ ਆ ਜੇ ਹੈ ਹਿੰਮਤ ਤਾਂ ਤੁਸੀਂ ਮੈਂ ਤੁਹਾਨੂੰ ਇਹ ਵੀ ਚੈਲੰਜ ਕਰਦਾ ਜੇ ਤੁਹਾਡੇ 'ਚ ਇਹ ਹਿੰਮਤ ਆ ਨਾ ਵੀ ਤੁਸੀਂ ਕਹਿੰਦੇ ਅਸੀਂ 50000 ਨੌਕਰੀ ਦੇਤੀ ਤੁਸੀਂ ਅੰਕੜੇ ਦਿਓ ਦੇ ਵੀ 50000 ਦੇ ਵਿੱਚੋਂ ਚਲੋ ਮੈਂ ਮੰਨ ਗਿਆ 50000 ਦੀ 50000 ਦੇ ਵਿੱਚੋਂ ਬਾਹਰਲੇ ਬੰਦੇ ਕਿੰਨੇ ਆ ਹਰ ਸੂਬੇ 'ਚ ਕੋਟਾ ਹੈ ਤੁਹਾਡਾ ਕੋਈ ਕੋਟਾ ਹੀ ਨਹੀਂ ਕੋਈ ਸ਼ਰਤ ਹੀ ਨਹੀਂ ਕੋਈ ਡੋਮਿਸਾਈਲ ਨਹੀਂ ਕੋਈ ਬੋਨਾਫਾਈਡ ਨਹੀਂ ਕੋਈ ਅੱਖ ਨਹੀਂ ਰੱਬ ਦਾ ਬਾਸਾ ਤਵਾ ਨਾ ਕਰੋ ਪੰਜਾਬ ਨੂੰ ਸਦਾ ਨਹੀਂ ਲੈਣਾ ਇੱਥੇ ਕਿਸੇ ਸਦਾ ਨਹੀਂ ਬਾਕੀ ਬਲਮਲ ਬੋਲਦੀ ਸਦਾ ਹੀ ਚੜਦਾ ਏ ਮੋਜਾ ਏ ਇਸ ਸਿਰ ਦੇ ਤਾਜ ਸਦਾ ਨਹੀਂ ਲੈਂਦੇ ਲੋਕ ਪਤਾ ਨਹੀਂ ਕਿਹੜੇ ਵੇਲੇ ਮਿੱਟੀ ਚ ਮਿਲਾ ਦੇਣਗੇ ਧੂੜ ਚ ਟਾ ਦੇਣਗੇ ਕਿੱਥੇ ਕੇ ਬਾਦਲ 25 ਸਾਲ ਕਹਿੰਦੇ ਰਾਜ ਕਰਾਂਗੇ ਉਹ ਲੱਭਦੇ ਫੜਦੇ ਜਮੀਨ ਮਾਰੀ ਮੁੱਟੀ ਵੀ ਮੇਰੇ ਜਗ੍ਹਾ ਦੇ ਪੈਰ ਤਰਦ ਨੂੰ ਥਾਂ ਇਹ ਬਾਲਾ ਸਮਾਂ ਨਹੀਂ ਚੱਲਦਾ ਹੁੰਦਾ ਚੰਮ ਦੀਆਂ ਨਾ ਚਲਾਓ ਕਿਸਾਨ ਕਿੱਧਰ ਗਏ ਜੀ ਹੁਣ ਤੁਸੀਂ ਬੋਲ ਰਹੇ ਹੋ ਉੱਥੇ ਖੜੇ ਕਿਸਾਨ ਕਿੱਥੇ ਗਏ ਜੀ ਅੱਜ ਕਿਸਾਨ ਜਿਆਦਾ ਆ ਗਏ ਉਹਦੇ ਨੇ ਚੇਤਾ ਜਿੱਦੇ ਕਿਸਾਨਾਂ ਨੂੰ ਉੱਥੇ ਡਾਂਗਾ ਮਾਰ ਕੇ ਠਾਇਆ ਹੈ ਤੇ ਤੁਹਾਡੇ ਐਮਐਲਏ ਟਰਾਲੀਆਂ ਚੋਰੀ ਕਰਕੇ ਲੈ ਕੇ ਗਏ ਆ ਫਰੈਂਚ ਚੋਰੀ ਕਰਕੇ ਲੈ ਗਿਆ ਕਿ ਸਿਲੰਡਰ ਚੱਕ ਕੇ ਲੈ ਗਏ ਭਾਂਡੇ ਚੱਕ ਕੇ ਲੈ ਗਏ ਉਹਦੇ ਨੇ ਕਿਸਾਨ ਦੇਖੇ ਤੁਹਾਨੂੰ ਸਾਡਾ ਪਤਾ ਲੱਗੂ ਆਉਣ ਤੋਂ ਸਮਾ ਕਿਸਾਨਾਂ ਦਾ ਵੀ ਕਿੱਥੇ ਸੁਣ ਪਿੰਡਾਂ 'ਚ ਬੜਕੇ ਦਿਖਾਇਓ ਅੱਜ ਕਿਸਾਨ ਇੱਥੇ ਆ ਗਏ ਕਹਿੰਦਾ ਜੀ ਏਸੀਆਂ ਮਾਨ ਸਾਹਿਬ ਕਹਿੰਦੇ ਏਸੀ ਟਰਾਲੀਆਂ ਹੈ ਨਹੀਂ ਇੱਥੇ ਕਿਸਾਨੇ ਏਸੀ ਟਰਾਲੀਆਂ ਭਾਲਦੇ ਆ ਮਾਨ ਸਾਹਿਬ ਕਿਸਾਨ ਨਹੀਂ ਅਸੀਂ ਟਾਲੀਆਂ ਭਾਲਦੇ ਤੁਸੀਂ ਆਪਣੀ ਫੋਕੀ ਬੱਲੇ-ਬੱਲੇ ਕਰਾਉਣ ਲਈ 800 ਕਰੋੜ ਰੁਪਇਆ ਰੱਖਿਆ 800 ਕਰੋੜ ਰੁਪਇਆ ਬਜਟ ਦੇ ਵਿੱਚ ਉਹ ਵੀ ਕਾਹਦੀ ਖਾਤਰ ਵੀ ਮਾਨਸਾ ਦੇ ਪੂਰੇ ਪੰਜਾਬ ਚ ਵੱਡੇ-ਵੱਡੇ ਹੋਲਡਿੰਗ ਬੋਰਡ ਲੱਗੇ ਹੋਏ ਸਿੱਖਿਆ ਕ੍ਰਾਂਤੀ ਲਿਆਂਦੀ ਨਸ਼ਿਆਂ ਵਿਰੁੱਧ ਜੁੱਧ ਛੇੜਤਾ ਮਾਨਸਾ ਨੇ ਇੰਨੀਆਂ ਨੌਕਰੀਆਂ ਦੇ ਦਿੱਤੀਆਂ ਬੇਰੁਜ਼ਗਾਰੀ ਦੂਰ ਕਰਤੀ ਐਨੇ ਸਮੱਲਰ ਬੰਦ ਕਰਤੇ ਭਰਿਆ ਪਿਆ ਪੰਜਾਬ ਬੋਰਡਾਂ ਨਾਲ 800 ਕਰੋੜ ਰੁਪਇਆ ਬਜਟ ਦੇ ਵਿੱਚ ਰੱਖਿਆ ਬਜਟ ਦੇ ਵਿੱਚ ਪੰਜਾਬ ਦੇ ਲੋਕਾਂ ਦਾ ਪੈਸਾ ਕਾਦੀ ਖਾਤਰ ਕੱਲਾ ਸਿਰਫ ਤੇ ਸਿਰਫ ਆਪਣੀਆਂ ਫੋਟਮਾਂ ਚ ਮਕਾਉਣ ਖਾਤਰ ਐਡਾ ਦਿਨ ਖਾਤਰ ਚੈਨਲਾਂ ਨੂੰ ਖਰੀਦਣ ਖਾਤਰ ਸਿਰਫ ਤੇ ਸਿਰਫ ਆਪਣੀ ਸੋਡੀ ਗੱਲ ਕਰਨ ਚੈਨਲ ਹੋਰ ਕੋਈ ਗੱਲ ਨਹੀਂ ਦਿਖਾਉਣ ਸੰਗੀ ਨਾਪ ਰੱਖੀ ਚੈਨਲਾਂ ਦੀ ਪੱਤਰਕਾਰਾਂ ਦੀ ਕਿੱਥੇ ਕੀ ਕਰ ਸਕ ਕੀ ਕਿੱਧਰ ਨੂੰ ਤੁਰੇ ਫਿਰਦੇ ਆ ਕਿਹੜੇ ਡਰਾਮੇ ਤੁਰੇ ਫਿਰਦੇ ਆ ਲਮੇ ਤੋਂ ਲੈ ਕੇ ਕੱਲੇ ਦਿਨ ਜੇ ਇਸ ਤਰੀਕੇ ਨਾਲ ਰਹਿੰਦਾ ਪਾਣੀ ਰੋਕ ਗਿਆ ਤਾਂ ਮੈਨੂੰ ਨੀਵੇਂ ਸੰਦ ਖਾ ਦੇ ਵਹਾ ਦੇ ਇਹ ਸਿਰਫ ਡਰਾਮਾ ਮੇਰੀ ਗੱਲ ਧਿਆਨ ਚ ਰੱਖਿਓ 21 ਤਰੀਕ 21 ਤਰੀਕ ਤੱਕ 21 ਮਈ ਤੋਂ ਨਵਾਂ ਸਾਲ ਸ਼ੁਰੂ ਹੋ ਜਾਣਾ ਪਾਣੀ ਦਾ 21 ਮਈ ਤੋਂ ਬਾਅਦ ਦੁਬਾਰਾ ਫਿਰ ਵੰਡ ਵਿਰਾਸਤਾਂ ਨੂੰ ਕਿੰਨਾ ਜਾਣਾ ਹੈ ਹਰਿਆਣੇ ਨੂੰ ਕਿੰਨਾ ਜਾਣਾ ਹੈ ਦਿੱਲੀ ਨੂੰ ਕਿੰਨਾ ਜਾਣਾ ਹੈ ਜੰਮੂ ਨੂੰ ਕਿੰਨਾ ਜਾਣਾ ਹੈ ਤੇ ਪੰਜਾਬ ਨੂੰ ਕਿੰਨਾ ਜਾਣਾ ਉਹਦੀ ਵੰਡ 21 ਮਈ ਤੋਂ ਸ਼ੁਰੂ ਹੋ ਜਾਣੀ ਹੈ ਇਹਦਾ ਕੋਟਾ ਹਰਿਆਣੇ ਦਾ ਇਹਨਾਂ ਨੇ ਦਿੱਤਾ ਹੋਇਆ ਉਹ 21 ਮਈ ਤੋਂ ਦੁਬਾਰਾ ਸ਼ੁਰੂ ਹੋ ਜੂਗਾ ਅੱਜ ਤਰੀਕ ਨਹੀਂ ਹੋਗੀ 10 ਕ 11 ਤਰੀਕਾ ਸ਼ਾਇਦ 10 ਦਿਨ ਦੀ ਗੱਲ ਹੈ 10 ਦਿਨੇ ਡਰਾਮਾ ਚੱਲੂ 10 ਦਿਨਾ ਬਾਅਦ ਉਹਨਾਂ ਨੇ ਆਪਣਾ ਪਾਣੀ ਲੈ ਜਾਣਾ ਇਹਨੇ ਆਪਣੇ ਵੱਡੇ ਵੱਡੇ ਫੇਰ ਬੋਰਡ ਲਵਾਉਣੇ ਆ ਫੇਰ ਇਹਨੇ ਮਸ਼ਹੂਰੀਆਂ ਚਲਾਉਣੀਆਂ ਆ ਵੀਡੀਓ ਬਣਾ ਬਣਾ ਚਲਾਉਣੀਆਂ ਜਿਵੇਂ ਉਹ ਦੱਬੀ ਜਾਂਦਾ ਜੀ ਗੇਟ ਬੰਦ ਕਰੀਂਦਾ ਪੰਜਾਬ ਦੇ ਪਾਣੀਆਂ ਦਾ ਰੱਖਾ ਭਵੰਤ ਸਿੰਘ ਮਾਨ ਫਿਰ ਨਿਆ ਡਰਾਮਾ ਸ਼ੁਰੂ ਕਰਨਾ ਬੋਰਡ ਲਵਾ ਕੇ ਫਿਰ ਇਹਦੇ ਰਾਜਨੀਤੀ ਕਰੂਗਾ ਕਿ ਮੈਂ ਪਾਣੀ ਰੋਕਦਾ ਮੈਂ ਕਿੱਥੇ ਰੋਕਦਾ ਪਾਣੀ ਜੀ ਹਿੰਮਤ ਹੈਗੀ ਅਸੀਂ ਨਾ Rajasthan ਦੇ ਵਿਰੋਧੀ ਆ ਉਹ ਵੀ ਸਾਡੇ ਭਰਾ ਨੇ ਨਾ Haryana ਦੇ ਵਿਰੋਧੀ ਨੇ ਉਹ ਵੀ ਸਾਡੇ ਵਰਗੇ ਇਨਸਾਨ ਨੇ ਉਹਨਾਂ ਨੂੰ ਵੀ ਪਾਣੀ ਚਾਹੀਦਾ ਪਰ ਉਹਨਾਂ ਨੂੰ ਪਾਣੀ ਜਮਨਾ ਚੋਂ ਸਾਰਦਾ ਚੋਂ ਮਿਲਣਾ ਚਾਹੀਦਾ ਉਹਨੂੰ ਚੈਨਲ ਇਸ ਕਰਕੇ ਪਾਣੀ ਦੇਣਾ ਚਾਹੀਦਾ Rajasthan ਤੇ Haryana ਨੂੰ ਨਾ ਕਿ ਪੰਜਾਬ ਦਾ ਪਾਣੀ ਖੋ ਕੇ ਦੇਣਾ ਚਾਹੀਦਾ ਇੱਕ ਪਾਸੇ ਦੂਜੀ ਵੀ ਤੁਹਾਨੂੰ ਮੈਂ ਗੱਲ ਕਰਨਾ ਚਾਹੁੰਦਾ ਇੱਕ ਪਾਸੇ ਪੰਜਾਬ ਨੂੰ ਜੰਗ ਝੋਕਿਆ ਜਾ ਰਿਹਾ ਹਲਾ ਸ਼ੇਰਾਂ ਜਿੱਤਿਆਂ ਪੰਜਾਬੀਓ ਚੱਕਦੇ ਫੱਟੇ ਪੰਜਾਬੀ ਵੀ ਹਾਂ ਹਾਂ ਅਸੀਂ ਦੂਜੇ ਪਾਸੇ ਪੰਜਾਬ ਦੇ ਹੱਕਾਂ 'ਤੇ ਡਾਕੇ ਮਾਰੇ ਜਾ ਰਹੇ ਆ ਕਦੇ ਕੋਈ ਇਹਦੇ ਬਾਰੇ ਗੱਲ ਕਰੂਗਾ ਵੀ ਇੱਕ ਪਾਸੇ ਤਾਂ ਤੁਸੀਂ ਪੰਜਾਬ ਨੂੰ ਜੰਗ ਦਾ ਖਾੜਾ ਬਣਾ ਰੱਖਿਆ ਦੂਜੇ ਪਾਸੇ ਆ ਲਗਾਤਾਰ ਧੱਕੇ ਦੇ ਧੱਕਾ ਪੰਜਾਬ ਨਾਲ ਆ ਵੀ ਰਾਜਧਾਨੀ ਵੀ ਖੋਲੀ ਪਾਣੀ ਵੀ ਖੋਲਿਆ ਡੈਮ ਵੀ ਖੋਲੇ ਆ ਵੀ ਖੋਲਿਆ ਆ ਵੀ ਖੋਲਿਆ ਆਹੀ ਕੋ ਚੱਲ ਰਿਹਾ ਪੰਜਾਬ ਨਾਲ ਕੋਈ ਇਹਦੇ ਬਾਰੇ ਸਾਡੇ ਕੋਲ ਸਾਡੇ ਕੋਲ ਸਿਰਦ ਲੀਡਰਸ਼ਿਪ ਸਾਡੇ ਕੋਈ ਸੰਜੀਦਾ ਲੋਕ ਕਦੇ ਇਸ ਮੁੱਦੇ ਤੇ ਇਕੱਠੇ ਹੋਣਗੇ ਕਦੇ ਅਸੀਂ ਆਵਾਜ਼ ਚੱਕਾਂਗੇ ਕਸੀ ਮਿੱਟੀ ਦੇ ਮਾਦੋ ਬਣ ਕੇ ਨਹੀਂ ਜੀ ਨਹੀਂ ਨਾਲੀਆਂ ਜੀ ਨਾਲੀਆਂ ਜੀ ਕੋਈ ਗੱਲ ਨਹੀਂ ਜੀ ਨਾਲੀਆਂ ਕਦੇ ਆਦੇ ਹੱਕ ਦੀ ਵੀ ਗੱਲ ਕਰ ਲਿਆ ਕਰੋ ਤਦੇ ਹੱਕ ਦੀ ਗੱਲ ਹੀ ਖੜਕ ਵੀ ਜਾਇਆ ਕਰੋ ਪੈਰ ਗੱਡ ਕੇ ਹੱਕ ਠੋਕ ਕੇ ਗੱਲ ਵੀ ਕਹਿਦਿਆ ਕਰੋ ਕਿ ਤੁਸੀਂ ਆ ਧੱਕਾ ਕਿਉਂ ਕਰ ਰਹੇ ਹੋ ਪੰਜਾਬ ਨਾਲ ਫਿਰ ਦੱਸੋ ਇਹਦਾ ਜਵਾਬ ਦਿਓ ਸੋ ਪੰਜਾਬੀਓ ਮੇਰੀ ਤੁਹਾਨੂੰ ਅੱਜ ਜਿਹੜਾ ਮੇਰਾ ਤੁਹਾਡੇ ਨਾਲ ਗੱਲਬਾਤ ਕਰਨ ਦਾ ਸਿਰਫ ਤੇ ਸਿਰਫ ਇਹੀ ਮਕਸਦ ਸੀਗਾ ਵੀ ਇਹ ਜਿਹੜੇ ਬੰਦਾ ਇਹ ਸਿਰਫ ਤੇ ਸਿਰਫ 3 ਸਾਲ ਤੋਂ ਲੈ ਕੇ ਵਹ ਤਾਂ 20-25 ਸਾਲ ਤੋਂ ਡਰਾਮਾ ਹੀ ਚੱਲ ਰਿਹਾ ਦਾ ਕੈਸਟਾਂ 'ਚ ਸਕਟਾਂ 'ਚ ਜੁਗਨੂ ਹਾਜ਼ਰ ਹੈ ਫਿਲਮਾਂ 'ਚ ਉਦੋਂ ਇਹ ਫਿਲਮਾਂ 'ਚ ਡਰਾਮਿਆਂ 'ਚ ਕੈਸਟਾਂ 'ਚ ਗੀਤਾਂ 'ਚ ਕਰਦਾ ਸੀ ਅੱਜ ਭਰਾ ਉਹ ਏ ਤੁਹਾਡਾ ਮੁੱਖ ਮੰਤਰੀ ਬਣ ਕੇ ਡਰਾਮੇ ਕਰ ਰਿਹਾ ਇੱਕ ਵੀ ਕੰਮ ਇਸ ਬੰਦੇ ਨੇ ਸਿਰੇ ਚੜਾਇਆ ਹੋਵੇ ਤਾਂ ਮੈਨੂੰ ਦੱਸ ਦਿਓ ਆ 40-40000 ਰੁਪਏ ਇੱਕ ਪਿੰਡ ਦੀ ਪੰਚਾਇਤ ਨੂੰ ਪਾਤਾ ਵੀ ਤੁਸੀਂ ਆਪਣੇ ਪਿੰਡਾਂ 'ਚ ਜੁੱਧ ਨਸ਼ਿਆਂ ਵਿਰੋਧ ਦੇ ਬੋਰਡ ਲਾਉਣੇ ਆ ਤੇ ਪੋਸਟਰ ਲਾਉਣੇ ਆ ਛੋਟੇ ਪਿੰਡ ਨੂੰ 40000 ਵੱਡੇ ਤੋਂ ਵੱਡਾ ਪਿੰਡ ਲੱਖ ਡੂ ਲੱਖ ਰੁਪਏ ਵੀ ਲੱਗੂਗਾ 14000 ਪੰਜਾਬ ਦੀ ਪੰਚਾਇਤ ਹੈ ਤੁਸੀਂ ਆਪ ਲਾ ਲੋ ਵੀ ਸਾਹਿਬ ਕਿੰਨਾ ਪੈਸਾ ਮਰਦਾ ਤੇ ਮੇਰੇ ਪਿੰਡ ਦਾ ਰੋਹ ਕਹਨੇ ਚੱਟਾ ਸ਼ਰਿਆਂ 'ਚ ਬਿਕਦਾ ਇੱਥੇ 20 ਪਿੰਡ ਹੋ ਜਾਂਦੇ ਹੁਣ ਐਵੇਂ ਦੇ ਪਿੰਡੋਂ ਕੋਈ ਮਰੇ ਪਿੰਡ ਮੈਂ ਪੁਲਿਸ ਨਹੀਂ ਆਈ ਦੇਖੀ ਵੀ ਹਾਂ ਮੇਰੇ ਪਿੰਡ ਦੇ ਗਏ ਨੂੰ ਫੜ ਕੇ ਲੈ ਗਈ ਸਾਰਾ ਪੁਲਿਸ ਨੂੰ ਪਤਾ ਕਿਹੜੇ ਘਰੇ ਮੇਰੇ ਪਿੰਡ ਦੇ ਵੇਚਦੇ ਆ ਸਿਰਫ ਇਹ ਡਰਾਮਾ ਲੋਕ ਦਿਖਾਵਾ ਸਭ ਗੱਲਾਂ ਨਾਲ ਉਹ ਸਾਡੇ ਲੋਕ ਆ ਗੱਲਾਂ ਦਾ ਕੜਾਏ ਕਰੀ ਜਾਂਦਾ ਸਾਡੇ ਲੋਕ ਗੁਲਾ ਚਟਕੇ ਮੁੜਿਆਉਂਦੇ ਵੀ ਹਾਂ ਗੱਲਾਂ ਦੇ ਨਾਲ ਵੀ ਹਾਂ ਬੋੜਾ ਘਾਂਟ ਬੋਲਿਆ ਜੀ ਆਇਆ ਕਰਤਾ ਮਾਨ ਸਾਹਿਬ ਨੇ ਉਹ ਕਰਤਾ ਡੱਕਾ ਨੇ ਦੇ ਪੱਲੇ ਕੱਖ ਨਹੀਂ ਇਹ ਪਾਣੀ ਐ ਨਹੀਂ ਰੁਕਣਾ ਜੇ ਤੁਸੀਂ ਰੋਕਣ ਨੂੰ ਫਿਰਦੇ ਆ ਇਹ ਪਾਣੀ ਜਾਂਦਾ ਰੁਕੂਗਾ ਪੂਰਾ ਪੰਜਾਬ ਤੇਰੇ ਨਾਲ ਖੜ ਦੇ ਉਹ ਖੜਨਾ ਨਹੀਂ ਹੁਣ ਜਿੰਨਾ ਮਰਜ਼ੀ ਜ਼ੋਰ ਲਾ ਲਾ ਕਿਉਂਕਿ ਤੂੰ ਬਹੁਤ ਵੱਡਾ ਧੋਖਾ ਪੰਜਾਬ ਨਾਲ ਕੀਤਾ ਉਹ ਨਹੀਂ ਖੜਦਾ ਪੰਜਾਬ ਤੇਰੇ ਨਾਲ ਤੇ ਜਾਂ ਫਿਰ ਤੇਰੇ ਕੋਲ ਦੂਜਾ ਰਾ ਕਾਨੂੰਨ ਵਾਲਾ ਦਮ ਗਜੇ ਨਾ ਮਾਰ ਇਹਨੂੰ ਹਾਈ ਕੋਰਟ ਦੁਆਰਾ ਹੋਕਰ ਸੁਪਰੀਮ ਕੋਰਟ ਜਾ ਜਾਂ ਲੋਕਾਂ ਮਰੇ ਹੱਥ ਬੰਨ ਕੇ ਬੇਨਤੀ ਕਰਕੇ ਮੈਥੋਂ ਹੋ ਗਈਆਂ ਗਲਤੀਆਂ ਫਿਰ ਤੇਰੇ ਨਾਲ ਪੰਜਾਬ ਖੜੂਗਾ ਆ ਕੇ ਸਾਡੀ ਤੂੰ ਗੱਲ ਕਰ ਰਿਹਾ ਕਿ ਕਿੱਥੇ ਕੇ ਬੁੱਢੇ ਦਰਿਆ 'ਤੇ ਧਰਨੇ ਲਾਉਣ ਵਾਲੇ ਅੱਜ ਤਾਂ ਖੜੇ ਆ ਰਾਜੀ ਬੋਥੀ ਖੜੇ ਆ ਅੱਜ ਵੀ ਤੈਨੂੰ ਫੇਰ ਮੈਂ ਚੈਲੰਜ ਕਰਦਾ ਵੀ ਆ ਜਾ ਆ ਬੁੱਢੇ ਦਰਿਆ 'ਤੇ ਲਿਆਤ ਦੇ ਸਾਧ ਨੂੰ ਸਰਕਾਰੀ ਨੂੰ ਸਿਚਾਈ ਨੂੰ ਪਿਓ ਪਾਣੀ ਆਜੋ ਤੂੰ ਮੰਜਾ ਢਾਲਾ ਉੱਥੇ ਆ ਕੇ ਪਾਣੀ ਦੂਰ ਮੰਜਾ ਢਾਲੋ ਤੁਸੀਂ ਆ ਕੇ ਜੇ ਟੜਕੇ ਨੂੰ ਬੁਰਾ ਹਾਲ ਨਾ ਹੋ ਜੇ ਇੰਨਾ ਮਸ਼ਕ ਉੱਥੇ ਮਾਰਦਾ ਤੇ ਜਿਹੜਾ ਲੋਕ ਪਾਣੀ ਪੀਂਦੇ ਆ ਥੱਲੇ ਦਾ ਹੱਦੋ ਬਾਈ ਲਿਖ ਕੇ ਜੇ ਕਿ ਨਹੇ ਦਾ ਹੱਲ ਹੋਇਆ ਤਾਂ ਕਿੰਨਾ ਘੱਲ ਹੋਇਆ ਉਹਦੇ ਪੰਜਾਜ ਮਾਰਿਆ ਜਾ ਕੇ ਉਹਦਾ ਕੋਲਾ ਟਾਕੇ ਮੁੜੇ ਉਹਦਾ ਬਾੜਾ ਟਾਕੇ ਮੁੜੇ ਪਸੂਆਂ ਵਾਲਾ ਉਹਦਾ ਪਾਥਨਾ ਟਾਕੇ ਮੁੜੇ ਨੋ ਸ਼ਫਰ ਜੁੱਧ ਵੱਡਿਆ ਹੋਇਆ ਜੀ ਘਰ ਤੇ ਖਤਮ ਗੱਲਾਂ ਨਾਲ ਹੀ ਕਰਦਾ ਸਰਦਾਰ ਸੋ ਇਹ ਲੋਕ ਐਡੇ ਕਮਲੇ ਨਹੀਂ ਭੰਸਿਆ ਸਮਝਦੇ ਲੋਕ ਸਮਝੋ ਪੰਜਾਬੀਓ ਸੁਣ ਨਾਲ ਹੋ ਕੀ ਦਿਆ ਆਪਣੇ ਹੱਕਾਂ ਦੇ ਪਰਾ ਦੇਣਾ ਸਿੱਖੋ ਯਾਰ ਮੁੱਦਿਆਂ ਦੇ ਉੱਤੇ ਆ ਕੇ ਗੱਲ ਕਰਿਆ ਕਰੋ ਨਾ ਜੇ ਤੁਸੀਂ ਅੰਨੇ ਭਗਤ ਬਣ ਕੇ ਮੈਂ ਕਹਿੰਦਾ ਕਿਸੇ ਦੀ ਵੀ ਅੰਨੇ ਭਗਤ ਨਾ ਬਣੋ ਯਾਰ ਛੋੜੇ ਕੋਲ ਦਿਮਾਗ ਆ ਪ੍ਰਮਾਤਮਾ ਨੇ ਸੋਚਣ ਲਈ ਦਿਮਾਗ ਦਿੱਤਾ ਦਿਲ ਅੱਖਾਂ ਸਭ ਕੁਝ ਛੋੜੇ ਕੋਲੇ ਆ ਯਾਰ ਸਰੀਰ ਛੋੜੇ ਕੋਲੇ ਆ ਛੋੜੀ ਆ ਆਪਣੀ ਅਕਲ ਤੋਂ ਕੰਮ ਲਿਆ ਕਰੋ ਕਿ ਕੀ ਇਹ ਸਹੀ ਆ ਜਾਂ ਕੀ ਗਲਤ ਆ ਇਹ ਆ ਪੁਲਿਸ ਵਾਲੀ ਦਾ ਕੀ ਹੋਇਆ ਬਿਲਕੁਲ ਥਾਰ ਵਾਲੀ ਕੁੜੀ ਦਾ ਕੀ ਹੋਇਆ ਬਾਈ ਧਾਰਦਾ ਘਰ ਉਹਦਾ ਦਹਾੜਨਾਵਾ ਜਮਾਨਤ ਕਰਾ ਕੇ ਬਾਹਰ ਆ ਗਈ ਕੀ ਨਿਕਲਿਆ ਇਹ ਚੋ ਫਿਰ ਡਰਾਮਾ ਸੀ ਅਸੀਂ ਜੀ ਦੇਖੋ ਪੁਲਿਸ ਵਾਲੇ ਵੀ ਫੜ ਲਏ ਅਸੀਂ ਆਪ ਦੇ ਬੰਦੇ ਹੁਣ ਕੋਈ ਵੀ ਨਹੀਂ ਛੱਡਾਂਗੇ ਨਾ ਜੀਜਾ ਦਾ ਸਾਲਾ ਛੱਡਾਂਗੇ ਨਾ ਆਪਣੂ ਯਾਰ ਛੱਡਾਂਗੇ ਜੀ ਨਾ ਫਲਾਣਾ ਛੱਡਾਂਗੇ ਜੀ ਨਾ ਕੋਈ ਇਹਨਾਂ ਦਾ ਸਾਕਾ ਛੱਡਾਂਗੇ ਕੀ ਨਿਕਲਿਆ ਸੋ ਲੋਕੋ ਸੋਨੂੰ ਇਹੇ ਪੀਲ ਆ ਬਾਈ ਸਾਡੇ ਲਈ ਸਮਾਂ ਬਹੁਤ ਜ਼ਿਆਦਾ ਗੰਭੀਰ ਆ ਪਾਣੀ ਸਾਡੇ ਮੁੱਕਦੇ ਜਾ ਰਹੇ ਆ 14-15 ਸਾਲ ਦਾ ਪੰਜਾਬ ਕੋਲੇ ਪਾਣੀ ਐ ਦਰਿਆਵਾਂ ਦੇ ਪਾਣੀ ਸਾਡੇ ਜ਼ਹਿਰ ਬਣਾ ਦਿੱਤੇ ਗਏ ਪਾਪਾ ਕੇ ਕੈਮੀਕਲ ਤੇ ਜਹਿਰ ਆ ਨਵਾਂ ਪੰਜ ਕੱਢਣ ਜਾ ਰਿਹਾ ਭਾਵੇਂ ਚਮਕੌਰ ਸਾਹ ਦੇ ਕੋਲੇ 1100 ਏਕੜ ਪੈਲੀ ਪੰਚਾਇਤ ਦੀ ਰਕਬਾ ਆ ਕੇ ਉੱਥੇ ਆਇਆ ਰਾਣਾ ਗੁਰਜੀਤ ਕਹਿੰਦਾ ਮੈਂ ਮੱਕੀਆਂ ਬਜਾਉਂਗਾ ਮੱਕੀਆਂ ਤੇ ਮੈਂ ਮਿਸਪੀ ਦੂ ਮੈਂ ਪੰਜਾਬ ਨੂੰ ਬਚਾਉਂ ਉਹਦੀ ਫੈਕਟਰੀ ਤੇ ਉਹਦੇ ਰਿਸ਼ਤੇ ਦੀ ਫੈਕਟਰੀ ਲਗਾਉਣ ਜਾ ਰਿਹਾ ਚਮਕੌਰ ਸਾਹ ਦੇ ਕੋਲੇ ਨਹਿਰ ਦੇ ਉੱਤੇ 1100 ਏਕੜ ਦੇ ਵਿੱਚ ਪੇਪਰ ਮੈਲ ਦੇ ਜਵਾਬ ਜੀ ਹਿੰਮਤ ਤਾਂ ਵੀ ਨਹੀਂ ਕਰ ਰਹੇ ਆ ਬਚਾਰੇ ਖਾੜੇ ਪਿੰਡ ਕਿਵੇਂ ਉੱਥੇ ਲੋਕਾਂ ਨੂੰ ਸੁਣੀ ਥੋੜੀ ਪੁਲਿਸ ਨੇ ਕੁੱਟਮਾਰ ਕੀਤੀ ਕਿਵੇਂ ਉੱਥੇ ਕੁੜੀਆਂ ਵਿਚਾਰੀਆਂ ਬੀਬੀਆਂ ਦੇ ਜੁੰਡੇ ਪੱਟੇ ਕੇ ਚੁੰਨੀਆਂ ਪਾਣੀਆਂ ਜੁਨੀਆਂ ਜੇ ਤੂੰ ਕਹਿੰਦਾ ਮੈਂ ਪੰਜਾਬ ਦਾ ਰਖਾ ਜਿਹੜਾ ਬੰਦਾ ਬੋਲਦਾ ਜਿਹੜਾ ਬੰਦਾ ਸਵਾਲ ਪੁੱਛਦਾ ਤੈਨੂੰ ਚੱਕ ਕੇ ਪਰਚਾ ਦਰਜ ਕਰ ਦਿੰਦੇ ਆ ਕਿੰਨੇ ਬੰਦਿਆਂ ਦੇ ਮੇਰੇ ਵਰਗਿਆਂ ਤੇ ਹੋਰ ਕਿੰਨੇ ਬੰਦਿਆਂ ਦੇ ਪਰਚੇ ਹੋਏ ਤੇਰੀ ਸਰਕਾਰ ਵੱਲੋਂ ਤੂੰ ਕਹਿੰਦਾ ਇਦਾਂ ਧੱਕੇ ਨਹੀਂ ਕਰਦੇ ਕਿਸੇ ਨਾਲ ਆਹ ਤੇ ਤਸਵੀਰ ਕਹਿੰਦਾ ਬੱਲਰਾਂ 90000 ਕਹਿੰਦਾ ਬਈ ਫਾਲੋਅਰ ਹੋ ਗਏ ਉਹਦੇ ਚਿੱਟੇ ਵਾਲੀ ਦੇ ਸਹੀ ਸਾਢੇ ਵਾਲੇ ਦਾ ਲੋਕ ਇਹ ਜੀ ਆ ਇਹਦਾ ਕੋਈ ਇਹਨਾਂ ਨੂੰ ਆਪਣਾ ਕੋਈ ਟੈਂਪੂਆਂ ਠੁੰਪੂਆਂ ਦੇ ਫਾਲੋਅਰ ਇਹ ਹੋਏ ਫਿਰਦੇ ਆ ਨਚਾਰਾਂ ਦੇ ਫਾਲੋਅਰ ਇਹ ਹੋਏ ਫਿਰਦੇ ਆ ਕੋਈ ਨੰਗਾ ਹੋ ਕੇ ਨੱਚੀ ਜਾਵੇ ਉਹਦੇ ਫਾਲੋਅਰ ਇਹ ਹੋ ਜਾਂਦੇ ਆ ਚੰਗੇ ਕੰਮ ਦੇ ਥੋੜੀ ਸੁਣਨਾ ਹੁੰਦਾ ਇਹਨਾਂ ਨੇ हां एआईजी राज की राज जी सिद्धन राजजीतक मुंडा कहता भाई राज जी ਦਾ ਕੋਈ ਨਾਂ ਨਹੀਂ ਲੰਦਾ ਬਿਲਕੁਲ ਉਹ एआईजी राजजीत सिंह ਇੱਕ ਡੀਐਸਪੀ ਨਾਲ ਭਗੋੜਾ ਚੱਟੇ ਚ ਕੋ ਫੜੇ ਵੀ ਨਹੀਂ ਗਏ ਇਹਨਾਂ ਤੋਂ ਸਭ ਡਰਾਮੇ ਹੋ ਰਿਹਾ ਭਰਾਓ ਸਾਡੇ ਲੋਕਾਂ ਨੂੰ ਜਦੋਂ ਸਮਝ ਨਹੀਂ ਦੁਰ ਕੀ ਲੋਕਾਂ ਨਾਲ ਕਰੀਏ ਯਾਰ ਬਹੁਤ ਚਿਰ ਹੋ ਗਿਆ ਤੱਕਲ ਖੁਦਿਆਰੋਂ ਭਰਾਓ ਇੱਕ ਗਲਤ ਸਾਨੂੰ ਗਮਰਾਹ ਕਰ ਰਿਹਾ ਗੱਲਾਂ ਨਾਲ ਗਮਰਾਹ ਕਰ ਰਿਹਾ